ਅਤੇ ਸੀਆਈ ਨੇ ਚਾਰਜ ਦਿੱਤੀ ٹیم ਵੱਲੋਂ ਦੋ ਇਹ ਜੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲੀਸਿਟ ਵੈਪਨ ਦੇਸੀ ਪਿਸਤੌਲ ਆਬਤੀ ਬੁਰਦੇ ਹੋ ਰਿਕਵਰ ਕੀਤੇ ਗਏ ਨੇ ਇਹ ਜਿਹੜੇ ਦੋਨੋਂ ਅਕਿਊਜ਼ਡ ਨੇ ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ ਉਸਦੇ ਲਈ ਕੰਮ ਕਰਦੇ ਸੀ ਇਹ ਇਹ ਦੋਨੋਂ ਜਿਹੜੇ ਨੇ ਸਾਹਿਲ ਤੇ ਗੁਰਕੀਰਤ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਭੀ ਹੈ ਆ ਇਹ ਅਰਸ਼ਟਲਾ ਦਾ ਅਸੋਸੀਏਟ ਹੈ ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ ਦੋਨੋਂ ਪਰਚੇ ਸੀਰੀਅਸ ਸੀਨੀਅਰਸ ਕ੍ਰਾਈਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਆ ਕੋਈ ਫਰੋਦੀ ਦਾ ਜਾਂ ਕੋਈ ਇਹ ਜਿਹਾ ਵੱਡਾ ਕਰਾਇਮ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀਗੇ ਅੰਬਰਸਰ ਇਲਾਕੇ ਦੇ ਵਿੱਚ ਸਾਡੀ ਟੀਮ ਵੱਲੋਂ ਤੇਜਵੀਰ ਸਾਵੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੇ ਕੌਣ ਕੌਣ ਫੜੀ ਗਈ ਨੇ ਇਹਦੇ ਵਿੱਚ ਕੀ ਕੀ ਰਿਕਵਰੀ ਹੋਈ ਹੈ ਕਿਸੇ ਕੋਲ ਜੀ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਸਟ ਫੜੇ ਗਏ ਸੀ ਗੁਰਕੀਰਤ ਅਤੇ ਸਾਹਿਲ ਇਹ ਦੋਨੋਂ ਅੰਮਰਸਰ ਦੇ ਰਹਿਣਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨ ਸੀ ਰਿਕਵਰੀ ਕੀਤੀ ਹੈ 32 ਅ ਬੋਰ ਦੇ ਜਿਹੜੇ ਪਿਸਤੌਲ ਨੇ ਅ ਇਹਨਾਂ ਦੀ ਪੁਤਗੀਜ ਦੇ ਵਿੱਚ ਪਤਾ ਚੱਲਿਆ ਕਿ ਇਹ ਤੇਜਵੀਰ ਸਾਦੀ ਜੋ ਕਿ ਅਰਸ਼ ਦੱਲਾ ਦਾ ਅਸੋਸੀਏਟ ਹੈ ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ ਜਿਹੜਾ ਤਿੰਨ ਜਾਣੇ ਨੇ ਇਹਦੇ ਵਿੱਚ ਰੈਸਟ ਹੋਏ ਨੇ ਜਿਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਖਤਰਨਾਕ ਮਨਸੂਬੇ ਸੀ ਇਹਨਾਂ ਨੂੰ ਅਰੈਸਟ ਕਰਕੇ ਉਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਪਤਕਰ ਸਾਹ ਕੋਲੋਂ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੈਂਟ ਤੇ ਲੈ ਕੇ ਆਏ ਹਾਂ ਅਸੀਂ ਜੇਲ੍ਹ ਤੋਂ ਜੇਲ੍ਹ ਅਥਾਰਟੀਜ਼ ਨਾਲ ਸਾਡਾ ਤਾਲਮਿਲ ਜਾ ਰਹੀ ਹੈ ਤੇਜਵੀਰ ਸਿੰਘ ਸਾਬੀ ਤੇ ਟਿਆਲਾ ਜੀ ਜੇ ਕਿਰਪਾ ਕਰਕੇ ਦੋਸ਼ੀ ਗ੍ਰਿਫਤਾਰ ਕੀਤਾ ਕੀਤਾ ਉਹ ਫਟਸਰੰਡ ਸੌਰੀ ਡਿਊਰਿੰਗ ਚੈਕਿੰਗ ਡਿਊਰਿੰਗ ਨਾਕਾ ਬੰਦੀ ਅ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ ਤੇ ਜਿਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਦੇ ਇਸ ਕੇਸ ਦੇ ਜਿਹੜੇ ਸਾਰੇ ਪੈਲੂ ਨੇ ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਜੋ ਇਹਦੇ ਵਿੱਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਵੀ ਕਮਵਲੇ ਦਰਸ਼ਣ ਇਹਨਾਂ ਤੇ ਜੀ ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਦੀ ਹੈ ਇਹਦੇ ਤੇ ਐਫ ਆਈ ਆਰ ਨੰਬਰ 208 ਅੰਮ੍ਰਿਤਸਰ ਕੈਂਟੋਨਮੈਂਟ ਪੁਲਿਸ ਸਟੇਸ਼ਨ FIR ਨੰਬਰ 5 सदर ਜਗਰਾਵਂ ਲੁਧਿਆਣਾ ਰੂਰਲ UAPA ਦੀ ਧਾਰਾ ਲੱਗੀ ਹੋਈ ਹੈ ਜਗਰਾਵਂ ਵਾਲੇ ਕੇਸ ਦੇ ਵਿੱਚ ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ ਸੀਰੀਅਸ ਧਾਰਾਾਂਾਂ ਦੇ ਵਿੱਚ UAPA ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਵਂ ਵਾਲੇ ਕੇਸ ਦੇ ਵਿੱਚ ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ ਅਰਸ਼ ਢੱਲੇ ਦਾ ਐਸੋਸੀਏਟ ਹੈ ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ ਜਿਦੇ ਜੇ ਕੋਈ ਵੱਡਾ ਕ੍ਰਾਈਮ ਕਰਨਾ ਚਾਹੁੰਦੇ ਸੀ ਉਸ ਚੀਜ਼ ਨੂੰ ਅਰੈਸਟ ਕਰਕੇ ਬਿਫਲ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿਦਾਂ ਸੰਪਰਕ ਕਰਦਾ ਸੀ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮਿਲ ਚੱਲੀ ਹੈ ਜਿੱਦਾਂ ਵੀ ਕੰਟੈਕਟ ਹੁੰਦਾ ਸੀ ਉਹ ਸਾਡੀ ਬਸਤੀਸ਼ ਤੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗੇ ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ ਸਾਹਿਬ ਦੇ ਵਿਰੁੱਧ ਮੈਨੂੰ ਧਮਕੀ ਆਈ ਸੀ ਪੈਸੇ ਦੀ ਮੰਗ ਕੀਤੀ ਗਈ ਸੀ ਕਿਉਂਕਿ ਇਹਨਾਂ ਦਾ ਹਜੇ ਫਤਿਹਗੜ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ ਦੌਰਾਨ ਨਾਕਾਬੰਦੀ ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਇਹ ਵੈਪਨ ਰਿਕਵਰ ਕੀਤੇ ਨੇ ਇਸ ਇਲਾਕੇ ਦੇ ਵਿੱਚ ਜੇ ਕੋਈ ਇਹਨਾਂ ਦਾ ਕਿਸੇ ਵੀ ਕ੍ਰਾਈਮ ਦੇ ਵਿੱਚ ਹਿੱਸਾ ਹੈ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ ਪਰ ਮਡਲੀ ਪੁੱਤਕੀ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਅੰਬਰਸਰ ਇਲਾਕੇ ਦੇ ਵਿੱਚ ਇਹ ਜ਼ਿਆਦਾ ਆਪਰੇਟ ਕਰਦੇ ਨੇ ਕਿੰਨੇ ਬੰਦੇ ਨੇ ਜੀ ਕਿੰਨੇ ਵੈਪਨ ਇਹਨਾਂ ਤੋਂ ਬਰਾਮਦ ਹੋਏ ਨੇ ਤਿੰਨ ਅਕਿਊਜ਼ ਤੇ ਪੰਜ ਵੈਪਨ